ਕੱਢ ਦੇ ਜੋ ਕਹਿੰਦੇ ਆ। ਹੋ ਗਈ ਮੈਂ ਨਾ।
ਮੈਂ ਚਲੋ ਕਿਹੜੇ ਕਿਹੜੇ ਕੱਢੇ ਪਾ ਦਵਾਂ ਬੰਦਾ ਫਿਰ।
ਆ ਪਾ ਦੇ ਫੁੱਲ ਦੇ ਡੱਬਾ ਪਾ ਦੇ।
ਇੱਕ ਡੱਬਾ ਪਾ ਦੋ ਵਾ।
ਆ ਚੱਕ ਜਿਹਾ ਡੱਬਾ ਪਾ ਦੇ। ਆਹੋ।
ਉਹ ਪਾ ਦੂਜਾ।
ਉਹ ਆਲਾ ਪਾ, ਵਧੀਆ ਵਾਲਾ ਆਲਾ।
ਇੱਕ ਆਹ ਪਾ ਦੇ ਬੁਲਟ।
ਆ ਪਾ ਦੇ।
ਹੋਰ?
ਆ ਪਾ ਦੇ ਗੰਗਾ ਨਾਲ ਆ ਬੁਲਟ ਦੀ ਡੱਬੀ ਪਾ ਦੇ।
ਆ ਪਾਣਾ।
ਪਾ ਦੇ, ਪਾ ਦੇ, ਕੋਈ ਨੀ। ਪਾ ਦੇ, ਲਾ ਲਾ ਹਵਾਈ ਬਣੀ।
ਮੈਨੂੰ ਪਤਾ ਹੀ ਨਹੀਂ, ਮੈਂ ਕਹਿਣ ਡਿਆ ਵੀ ਮੈਂ ਕਿਹੜੇ ਘਰ
ਭਾਈ ਕਹਿੰਦੇ ਪਾ ਦੇ, ਆਪੇ ਪਾ ਦੇ ਕਹਿੰਦੇ।
ਨਹੀਂ, ਕਿਤੇ ਬੱਚੇ ਭਾਈ ਦੇ ਜਿੰਨਾ ਵਾਸਤੇ ਕਰਨੀ, ਬੱਚੇ ਵਾਸਤੇ ਕਰਨੀ।
ਬੱਚਿਆਂ ਨੂੰ ਨਹੀਂ ਗਾਂ ਬਗਾ ਰਹੀ ਸਾਨੂੰ ਵੀ ਬਾਹਰ ਆਈ ਵੀ ਪਟਾਕੇ ਭੇਜੋ ਲਿਫਾਫਾ ਤਿਆਰ ਕਰਾ ਕੇ।
ਨਹੀਂ ਤਾਂ ਤੁਹਾਨੂੰ ਕੋਲ ਬਗਾਰਾ ਤਾਂ ਸਭ ਬਗਾਰਾ ਥੋੜੀ ਭੁਗਤਿਆਂ ਦੇ ਤੇ ਕਿਹੜਾ ਫ੍ਰੀ ਚ ਮਾਲ ਆਣ ਡਿਆ ਵਾ? ਮਾਲ ਤੇ ਮੁੱਲ ਹੀ ਆਣ ਡਿਆ ਵਾ।
ਕੋਈ ਨਹੀਂ ਬਣਾਉਣਾ।
ਆਪੇ ਲੈ ਜਾਂਦੇ, ਮੈਂ ਉਹਨੂੰ ਕਹਿਣਾ ਵੀ ਬੰਦੇ ਭੇਜ ਦੇ ਜਿੰਨੇ ਕਰਦੇ ਨਾ ਵੀ ਅਸੀਂ ਐਵੇਂ ਬੁਰੇ ਬਣੀਏ।
ਠੀਕ ਨੀ, ਵਗਾਰਾ ਥੋੜੀ ਕਿੱਥੇ ਪਿਆ ਜਾਂਦੀ ਜਾਵਾਂ।
ਲਿਆ, ਕੋਈ ਨਹੀਂ, ਬਿੱਲ ਬਣਾਉਣਾ, ਲਿਆ ਲਵਾ ਫੜ।
ਇਹ ਕਿ ਬਿੱਲ ਬੰਦਾ ਹਿਸਾਬ ਨਾਲ ਬਣਾਉਂਦਾ, ਚਲ ਆਪਣਾ ਬੰਦਾ ਬੰਦਾ ਲੈ- ਲੈ- ਉਹ ਆਇਆ, ਉਹ ਰੇਟ ਲਾ ਦਿੰਦਾ ਵਾ। ਕਮਾਈ ਨਹੀਂ ਕਰੀ ਦੀ ਆਪਣੇ ਬੰਦੇ ਕੋ।
ਲਿਆ ਬਿੱਲ ਬਣਾਉਣਾ ਪਾ ਦੇ।
ਹੈ?
ਮੈਂ ਨਹੀਂ ਬੁਲਾਉਂਦਾ।
ਅੱਛਾ, ਤੇ ਕਿਹਦੇ ਵਾਸਤੇ ਲੈਣੇ ਆ?
ਪਤਾ ਹੀ ਨਹੀਂ ਕਿੱਥੇ ਭੇਜਣੇ ਆ, ਮੈਨੂੰ ਪਤਾ ਹੀ ਨਹੀਂ ਆ।
ਤੇ ਤੂੰ ਲੈਣ ਕਿਹਦੇ ਵਾਸਤੇ ਆਇਆ ਫਿਰ?
ਕਿਉਂ ਆਇਆ ਵਾਂ ਬੱਸ ਸਟੈਂਡ ਤੋਂ।
ਅੱਛਾ, ਮੈਨੂੰ ਨਹੀਂ ਨਾ ਪਤਾ।
ਚੱਲ ਜਾਓ ਉਹਦੇ ਅੰਦਰ ਦੋ ਮਿੰਟ। ਸਾਢੇ ਛੇ ਸੌ ਹੈ ਜੇ ਭਾਜੀ।
ਉਹ ਆਪੇ ਕਰ ਲੈਣਗੇ ਕਿੱਦਾਂ।
ਗੂਗਲ ਪੇ ਕਰਾ ਲਓ, ਮੈਂ ਵੀ ਉਹ ਹਿਸਾਬ ਦੇਣਾ ਹੁੰਦਾ ਨਾ। ਓਏ ਮੈਂ ਕੋ ਵਾਲੇ ਕਟਾ ਬਾਬਾ ਸਾਰੇ ਯਾਰ ਕੀ ਕਰਦੇ।
ਬਣਾਉਣਾ ਟਾਈਮ ਨਾਲ ਬਣਾਉਣਾ ਵੀਡੀਓ। ਚਲੋ, ਵੱਡੇ ਹੈਗੇ ਸਟਾਰ ਵੱਡੇ?
ਹੈਗੇ ਜੀ।
ਕਿੱਡੇ ਵੱਡੇ ਆ?
ਇੱਕ ਸੌ ਵੀਹ ਸ਼ਾਟ ਹੋਣਾ ਇਹ, ਸੱਠ ਹੋਣਾ ਜੇ।
ਉਸ ਤੋਂ ਵੱਡਾ?
ਉਸ ਤੋਂ ਵੱਡਾ, ਇੱਕ ਸੌ ਵੀਹ ਤੋਂ ਵੱਡਾ ਨਹੀਂ ਹੈਗਾ।
ਦੋ ਕਹਿੰਦੇ ਭੇਜਣੇ ਉਹ ਤਾਂ ਕਹਿੰਦੇ ਨਿੱਕੇ ਨਿੱਕੇ ਨਹੀਂ ਭੇਜਣੇ, ਵੱਡੇ ਭੇਜਣੇ ਦੋ।
ਪਵਾ ਦੇਣਾ, ਪਵਾ ਦੇਣਾ।
ਨਹੀਂ, ਉਹ ਚਾਂਦ ਚਾਂਦ ਅੱਗੇ ਹੀ ਆ, ਮੁੰਡਾ ਹੈਗਾ ਚਾਂਦ, ਉਹਦੇ ਕੋਲ ਲੈ।